ਸਲੋਕ ਮਹੱਲਾ ਤੀਜਾ ਹੋਆ ਪੰਡਤ ਜੋਤ ਕੀ ਵੇਦ ਪੜਾਂ ਮੁਖ ਚਾਰ ਨਵਖੰਨ ਮਦੇ ਪੂਜਿਆ ਆਪਣੇ ਚੱਜ ਵਿਚਾਰ ਮਤ ਸੱਚਾ ਅਕਰ ਭੁੱਲ ਜਾਏ ਚੌਕੈ ਪਿੱਟੈ ਨਾ ਕੋਈ ਝੂਠੇ ਚੌਕੈ ਨਾਨਕਾ ਸੱਚਾ ਏਕੋ ਸੋਏ ਮਹੱਲਾ ਤੀਜਾ ਆਪ ਉਪਾਏ ਕਰੇ ਆਪ ਆਪੇ ਨਦਰ ਕਰੇ ਆਪੇ ਦੇਵੜਿਆਈਆ ਕਹੋ ਨਾਨਕ ਸੱਚਾ ਸੋਏ ਪੌੜੀ ਕੰਟਕ ਕਾਲ ਏਕ ਹੈ ਹੋਰ ਕੰਟਕ ਨਾ ਸੂਜੈ ਅਫਰਿਓ ਜਗ ਮਹਿ ਵਰਤਦਾ ਪਾਪੀ ਸਿਓ ਲੂਜੈ ਗੁਰ ਸ਼ਬਦੀ ਹਰ ਭੇਦੀ ਐ ਹਰ ਜਪ ਹਰ ਬੂਜੈ ਸੋ ਹਰ ਸਰਲਾਈ ਛੁੱਟੀ ਐ ਜੋ ਮਨ ਸਿਓ ਜੂਜੈ ਮਾਨਵੀ ਚਾਰ ਹਰ ਜਪ ਕਰੇ ਹਰ ਦਰਗਾਹ ਸੀਜੈ ਸ਼ਲੋਕ ਮਹੱਲਾ ਪਹਿਲਾ ਹੁਕਮਰ ਜਾਈ ਸਾਖਤੀ ਦਰਗਾਹ ਸੱਚ ਕਬੂਲ ਸਾਹਿਬ ਲੇਖਾ ਮੰਗਸੀ ਦੁਨੀਆਂ ਦੇਖ ਨਾ ਭੂਲਾ ਦਿਲ ਦਰਵਾਨੀ ਜੋ ਕਰੇ ਦਰਵੇਸੀ ਦਿਲਰਾਸ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ ਮਹੱਲਾ ਪਹਿਲਾ ਲੱਗੋ ਜੋਏ ਮਧੂਕੜੋ ਸਾਰੰਗ ਪਾਣ ਸੁਭਾਈ ਹੀਰਾ ਹੀਰਾ ਬਿਦਿਆ ਨਾਨਕ ਕੰਠ ਸੁਭਾਈ ਪੌੜੀ ਮਨ ਮੁਖ ਕਾਲ ਵਿਆਪਦਾ ਮੋਹਿ ਮਾਇਆ ਲਾਗੇ ਖਿਨ ਮਹਿ ਮਾਰ ਪਛਾੜ ਸੀ ਭਾਏ ਦੂਜੈ ਠਾਗੇ ਫਿਰ ਵੇਲਾ ਹੱਥ ਨ ਆਵਈ ਜਮ ਕਾ ਡੰਡ ਲਾਗੀ ਤਿੰਨ ਜਮ ਡੰਡ ਨ ਲੱਗਈ ਜੋ ਹਰਿ ਲਿਵ ਜਾਗੇ ਸਭ ਤੇਰੀ ਤੁਦਸ਼ਡਾਮਣੀ ਸਭ ਤੁਧੈ ਲਾਗੀ ਸ਼ਲੋਕ ਮਹਲਾ ਪਹਿਲਾ ਸਰਬੇ ਜੋਏ ਅਗਸ਼ਮੀ ਦੂਖ ਘਨੇਰੋ ਆਥ ਕਾਲਰ ਲਾਦ ਸਸਰ ਲਾਂਗਣੋ ਲਾਭ ਨ ਪੂੰਜੀ ਸਾਤ ਮਹਲਾ ਪਹਿਲਾ ਪੂੰਜੀ ਸੱਚੋ ਨਾਮ ਤੂੰ ਅਖੁੱਟੋ ਦਰਬ ਅਪਾਰ ਨਾਨਕ ਵਖਰ ਨਿਰਮਲੋ ਧੰਨ ਸਾਹਾ ਵਾਪਾਰ ਮਹੱਲਾ ਪਹਿਲਾ ਪੂਰਬ ਪ੍ਰੀਤ ਪ੍ਰਾਣ ਲੈ ਮੋਟੋ ਠਾਕੁਰ ਮਾਨ ਮਾਤਾ ਉਭੈ ਜਮ ਮਾਰਸੀ ਨਾਨਕ ਮੇਲਣ ਨਾਮ ਪੌੜੀ ਆਪੇ ਪਿੰਡ ਸਵਾਰਿਓਨ ਵਿੱਚ ਨਵ ਨਿੱਧ ਨਾਮ ਇਕ ਆਪੇ ਭਰਮ ਪੁਲਾਇਨ ਤਿਨ ਨੇ ਫਲ ਕਾਮ ਇਕ ਨੀ ਗੁਰਮੁਖ ਬੁੱਝਿਆ ਹਰੇ ਆਤਮ ਰਾਮ ਇਕ ਨੇ ਸੁਣ ਕੈ ਮੰਨਿਆ ਹਰਿ ਉਤਮ ਕਾਮ ਅੰਤਰ ਹਰ ਰੰਗ ਉਪਜਿਆ ਗਾਇਆ ਹਰ ਗੁਣ ਨਾਮ ਸਲੋਕ ਮਹੱਲਾ ਪਹਿਲਾ ਪੋਲ ਤਨ ਭੈ ਮਨ ਵਸੈ ਏਕੈ ਪਾਦਰਹੀਡ ਅਤ ਦਾਹਪਣ ਦੁਖ ਕਣੋ ਤੀਨੇ ਥਾਮ ਪਰਹੀਡ ਮਹੱਲਾ ਪਹਿਲਾ ਮੰਡਲ ਭੇਦ ਸੇ ਬਾਜਣੋ ਕਣੋ ਧੜਿਐ ਜੋਏ ਨਾਨਕ ਨਾਮ ਸਮਾਲ ਤੂੰ ਬੀਜੋ ਅਵਰ ਨਾ ਕੋਈ ਮਹੱਲਾ ਪਹਿਲਾ ਸਾਗਰ ਗੁਣੀ ਅਥਾਹ ਕਿਨ ਹਕਾਲਾ ਦੇਖੀਐ ਵੱਡਾ ਵੇ ਪ੍ਰਵਾਹ ਸਤਗੁਰ ਮਿਲੈ ਤਾਂ ਪਾਰ ਪਵਾਂ ਮੱਝ ਪਰ ਦੁੱਖ ਬਦੁੱਖ ਨਾਨਕ ਸੱਚੇ ਨਾਮ ਬਿਨ ਕਿਸੈ ਨ ਲੱਥੀ ਭੁੱਖ ਪੌੜੀ ਜਿਨੀ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੇ ਜੋ ਇੱਛਣ ਸੋ ਪਾਏ ਦੇ ਹਰ ਨਾਮ ਤੇ ਆਵੇ ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੇ ਸੋ ਹਰ ਗੁਣ ਗਾਵੇ ਧਰਮ ਰਾਏ ਤਿਨ ਕਾ ਮਿਤ ਹੈ ਜਮ ਮਗ ਨਾ ਪਾਵੇ ਹਰ ਨਾਮ ਤੇ ਆਵੇ ਦਿਨ ਸ ਰਾਤ ਹਰ ਨਾਮ ਸੁਮਾਵੇ ਸ਼ਲੋਕ ਮਹੱਲਾ ਪਹਿਲਾ ਸੁਣੀਐ ਏਕ ਵਖਾਣੀਐ ਸੁਰਗ ਮਿਰਤ ਪਹਾਲ ਹੁਕਮ ਨਾ ਜਾਈ ਮਿਟਿਆ ਜੋ ਲਿਖਿਆ ਸੋ ਨਾਲ ਕੌਣ ਬੂਆ ਕੌਣ ਮਾਰਸੀ ਕੌਣ ਆਵੇ ਕੌਣ ਜਾਏ ਕੌਣ ਰਹਿਸੀ ਨਾਨਕਾ ਕਿਸ ਕੀ ਸੁਰਤ ਸਮਾਏ ਮਹੱਲਾ ਪਹਿਲਾ ਹਉ ਮੂਆ ਮੈਂ ਮਾਰਿਆ ਪਉਣ ਵਹਿ ਦਰਿਆਉ ਤ੍ਰਿਸ਼ਨਾth ਕੀ ਨਾਨਕਾ ਜਾਂ ਮਨ ਰੱਤਾ ਨਾਹੀਂ ਲੋਏ ਨ ਰੱਤੇ ਲੋਏ ਨੀ ਕੰਨੀ ਸੁਰਤ ਸਮਾਏ ਜੀ ਵਰਸਾਇਨ ਚੁੰਣੀ ਰਤੀ ਲਾਲ ਲਵਾਏ ਅੰਦਰ ਮੁਸਕ ਚ ਘੋਲਿਆ ਕੀਮਤ ਕਹੀ ਨਾ ਜਾਏ ਪੌੜੀ ਇਸ ਜੁਗ ਮਹਿ ਨਾਮ ਨਿਧਾਨ ਹੈ ਨਾਮੋ ਨਾਲ ਚੱਲੈ ਇਹੋ ਅਖੋਟ ਕਦੇ ਨਨ ਖੁੱਟੈ ਖਾਏ ਖਰਚਿਓ ਪੱਲੈ ਹਰ ਜਨ ਨੇੜ ਨਾ ਆਵੇ ਜਮ ਕੰਕਰ ਜਮ ਕੱਲੈ ਸੇ ਸਾਹਾ ਸੱਚੇ ਵਣਜਾਰਿਆ ਉਗੇ ਨਾ ਹਰ ਧਨ ਪੱਲੇ ਹਰ ਕਿਰਪਾ ਤੇ ਹਰ ਪਾਈ ਐ ਜਾਂ ਆਪ ਹਰ ਕੱਲੈ ਸਲੋਕ ਮਹਲਾ 3 ਜ ਮਨ ਮੁਖ ਵਪਾਰੈ ਸਹਰ ਨਾ ਜਾਣਨੀ ਬਿਕ ਵਿਹਾਜੈ ਬਿਕ ਸੰਗਰਹਿ ਬਿਕ ਸਿਓ ਧਰੈ ਪਿਆਰ ਬਾਹਰ ਹੂੰ ਪੰਡਤ ਸਦਾਏ ਦੇ ਮਨੋ ਮੂਰਖ ਗاوار ਹਰ ਸਿਓ ਚਿਤ ਨਾ ਲਾਏਨੀ ਵਾਦੀ ਧਰਨ ਪਿਆਰ ਵਾਦਾਂ ਕੀਆਂ ਕਰਨ ਕਹਾਣੀਆਂ ਕੂੜ ਬੋਲ ਕਰਹਿ ਆਹਾਰ ਜਗ ਮਹਿ ਰਾਮ ਨਾਮ ਹਰ ਨਿਰਮਲਾ ਹੋਰ ਮੈਲਾ ਸਭ ਆਕਾਰ ਨਾਨਕ ਨਾਮ ਨਾ ਚੇਤਨੀ ਹੋਏ ਮੈਲੇ ਮਰਹਿ ਗਵਾਰ ਮਹੱਲਾ ਤੀਜਾ ਦੁੱਖ ਲੱਗਾ ਬਿਨ ਸੇਵੇ ਹੁਕਮ ਮੰਨੇ ਦੁੱਖ ਜਾਏ ਆਪੇ ਦਾਤਾ ਸੁਖੈ ਦਾ ਆਪੇ ਦੀ ਸਜਾਈ ਨਾਨਕ ਏ ਵੈ ਜਾਣੀਐ ਸਬ ਕਿਛ ਤਿਸੈ ਰਜਾਇ ਪੌੜੀ ਹਰ ਨਾਮ ਬਿਨਾ ਜਗਤ ਹੈ ਨਿਰਧਨ ਬਿਨ ਨਾਵੇ ਤ੍ਰਿਪਤ ਨਾਹੀ ਦੂਜੈ ਪਰਮ ਭੁਲਾਇ ਹਉ ਮੈਂ ਦੁਖ ਪਾਹੀ ਬਿਨ ਕਰਮਾ ਕਿਛੂ ਨਾ ਪਾਈਐ ਜੇ ਬਹੁਤ ਲੋਚਾਹੀ ਆਵੈ ਜਾਏ ਜੰਮੈ ਮਰੇ ਗੁਰ ਸ਼ਬਦ ਛੁਟਾਈ ਆਪ ਕਰੈ ਕਿਸੇ ਆਖੀਐ ਦੂਜਾ ਕੋ ਨਾਹੀ ਸ਼ਲੋਕ ਮਹਲਾ ਤੀਜਾ ਇਸ ਜਗ ਮਹਿ ਸੰਤੀ ਧਨ ਖਟਿਆ ਜਿੰਨਾ ਸਤਗੁਰ ਮਿਲਿਆ ਪ੍ਰਭ ਆਈ ਸਤਗੁਰ ਸੱਚ ਦਿਰੜਾਇਆ ਇਸ ਧਨ ਕੀ ਕੀਮਤ ਕਹੀ ਨਾ ਜਾਏ ਇਤ ਧਨ ਪਾਇਐ ਭੁਖ ਲੱਥੀ ਸੁਖ ਵਸਿਆ ਮਨ ਆਈ ਜਿੰਨਾ ਕੋ ਧੁਰ ਲਿਖਿਆ ਤਿਨੀ ਪਾਇਆ ਆਏ ਮਨਮੁਖ ਜਗਤ ਨਿਰਧਨ ਹੈ ਮਾਇਆ ਨੂੰ ਬਿਲਾਇ ਅੰਦੇ ਨੇ ਪਰਦਾ ਸਦਾ ਰਹੈ ਭੁੱਖ ਨਾ ਕਦੇ ਜਾਏ ਸ਼ਾਂਤ ਨਾ ਕਦੇ ਆਵਈ ਨਹਿ ਸੁਖ ਵਸੈ ਮਨ ਆਏ ਸਦਾ ਚਿੰਤ ਚਿਤਵਦਾ ਰਹੈ ਸਹਸਾ ਕਦੇ ਨਾ ਜਾਏ ਨਾਨਕ ਵਿਣ ਸਤਗੁਰ ਮਤ ਭਵੀ ਸਤਗੁਰ ਨੂੰ ਮਿਲੈ ਤਾਂ ਸ਼ਬਦ ਕਮਾਏ ਸਦਾ ਸਦਾ ਸੁਖ ਮਹਿ ਰਹੈ ਸੱਚੇ ਮਾਹੀ ਸਮਾਈ ਮਹੱਲਾ ਤੀਜਾ ਜਿਨਿ ਉਪਾਈ ਮੇਦਨੀ ਸੋਈ ਸਾਰ ਕਰੇ ਏਕੋ ਸਿਮਰਹੁ ਭਾਇ ਰਹੋ ਤਿਸ ਬਿਨ ਅਵਰ ਨਾ ਕੋਈ ਖਾਣਾ ਸ਼ਬਦ ਚੰਗਿਆਈਆਂ ਜਿਤ ਖਾਧੈ ਸਦਾ ਤ੍ਰਿਪਤ ਹੋਇ ਪੈਨਨ ਸਿਫਤ ਸੁਨਾਏ ਹੈ ਸਦਾ ਸਦਾ ਉਹ ਊਜਲਾ ਮੈਲਾ ਕਦੇ ਨਾ ਹੋਇ ਸਹਿਜ ਸੱਚ ਧਨ ਖਟਿਆ ਥੋੜਾ ਕਦੇ ਨਾ ਹੋਏ ਦੇਹੀ નો ਸ਼ਬਦ ਸ਼ਿੰਗਾਰ ਹੈ ਜਿਤ ਸਦਾ ਸਦਾ ਸੁਖ ਹੋਏ ਨਾਨਕ ਗੁਰਮੁਖ 부ਜੀਐ ਜਿਸਨੋ ਆਪ ਬਖਾਲੇ ਸੋਏ ਪੌੜੀ ਅੰਤਰ ਜਪ ਤਪ ਸੰਜਮੋ ਗੁਰ ਸ਼ਬਦੀ ਜਾਪੈ ਹਰ ਹਰ ਨਾਮ ਧਿਆਈਐ ਹਉ ਮੈਂ ਅਗਿਆਨ ਗੁਆਪੈ ਅੰਦਰ ਅੰਮ੍ਰਿਤ ਪਰਪੂਰ ਹੈ ਚਾਖਿਆ ਸਾਧ ਜਾਪੈ ਜਿਨ ਚਾਖਿਆ ਸੇ ਨਿਰਪਉ ਭੈ ਸੇ ਹਰ ਰਸ ਧਰਾਪੈ ਹਰ ਕਿਰਪਾ ਧਾਰ ਪੀ ਆਇਆ ਫਿਰ ਕਾਲ ਨ ਵਿਆਪੈ ਸਲੋਕ ਮਹੱਲਾ ਤੀਜਾ ਲੋਕ ਅਗਣਾ ਕੀ ਬਨੈ ਗੰਠੜੀ ਗੁਣ ਨਾ ਵਿਹਾਜੈ ਕੋਇ ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਇ ਗੁਰ ਪ੍ਰਸਾਦੀ ਗੁਣ ਪਾਈਐ ਜਿਸ ਨੂੰ ਨਦਰ ਕਰੇ ਮਹਲਾ ਤੀਜਾ ਗੁਣ អਵ ਗੁਣ ਸਮਾਨ ਹੈ ਜੇ ਆਪ ਕੀਤੇ ਕਰਤਾਰ ਨਾਨਕ ਹੁਕਮ ਮੰਨਿਆ ਸੁਖ ਪਾਈਐ ਗੁਰ ਸ਼ਬਦੀ ਵਿਚਾਰ ਪੌੜੀ ਅੰਦਰ ਰਾਜਾ ਤਖਤ ਹੈ ਆਪੇ ਕਰਿ ਨਿਆਉ ਗੁਰ ਸ਼ਬਦੀ ਦਰ ਜਾਣੀਐ ਅੰਦਰ ਮਹਿਲ ਅਸਰਾਉ ਖਰੀ ਪਰਖ ਖਜਾਨੇ ਪਾਈਐ ਖੋਟਿਆ ਨਾਹੀ ਥਾਉ ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ ਅੰਮ੍ਰਿਤ ਕਾਰ ਆਸਿਆ ਮਨ ਵਸਿਆ ਨਾਉ ਸ਼ਲੋਕ ਮਹੱਲਾ ਪਹਿਲਾ ਹਉ ਮੈਂ ਕਰੀ ਤਾ ਤੂੰ ਨਾਹੀ ਤੂੰ ਹੋਵੇਂ ਹਉ ਨਾਹੀ ਬੂਝੋ ਗਿਆਨੀ ਬੂਝਣਾ ਇਹ ਅਕਥ ਕਥਾ ਮਨ ਮਾਈ ਬੇਨ ਗੁਰ ਤਤ ਨ ਪਾਈਐ ਅਲਖ ਵਸੈ ਸਭ ਮਾਹੀ ਸਤ ਗੁਰ ਮਿਲੈ ਤਾਂ ਜਾਣੀਐ ਜਾਂ ਸ਼ਬਦ ਵਸੈ ਮਨ ਵਾਹੀ ਆਪ ਗਿਆ ਭ੍ਰਮ ਭਉ ਗਿਆ ਜਨਮ ਮਰਨ ਦੁਖ ਜਾਹੀ ਗੁਰਮਤ ਅਲਖ ਲਖਾਈਐ ਉਤਮ ਮਤ ਤਰਾਏ ਨਾਨਕ ਸੋਹੰ ਹੰਸਾ ਜਪ ਜਾਪੋ ਤ੍ਰੇ ਭਵਨ ਤਿਸੈ ਸਮਾਹੀ ਮਹਲਾ ਤੀਜਾ ਮਨ ਮਾਨਕ ਜਿਨ ਪਰਖਿਆ ਗੁਰ ਸ਼ਬਦੀ ਵਿਚਾਰ ਸੇ ਜਨ ਬਿਰਲੇ ਜਾਣੀਐ ਕਲਯੁਗ ਵਿੱਚ ਸੰਸਾਰ ਆਪੈ ਨੂੰ ਆਪ ਮਿਲ ਰਹਾ ਹਉ ਮੈਂ ਦੁਬਦਾ ਮਾਰ ਨਾਨਕ ਨਾਮ ਰਤੇ ਦੁਤਰ ਤਰੇ ਪਾਉ ਜਲ ਵਿਖਮ ਸੰਸਾਰ ਪੌੜੀ ਮਨ ਮੁਖੇ ਅੰਦਰ ਨਾ ਭਲਨੀ ਮੁਠੇ ਅਹਮਤੇ ਚਾਰੇ ਕੁੰਡਾ ਭਵ ਥਕੇ ਅੰਦਰ ਤਿਖ ਤੱਤੇ ਸਿਮਰਤ ਸਾਸਤਨਾ ਸੋਧਨੀ ਮਨ ਮੁਖ ਵੇਗੁਤੇ ਬਿਨ ਗੁਰ ਕਿਨੈ ਨਾ ਪਾਇਉ ਹਰ ਨਾਮ ਹਰ ਸਤੇ ਤਤ ਗਿਆਨ ਵਿਚਾਰਿਆ ਹਰ ਜਪ ਹਰ ਗਤੇ ਸ਼ਲੋਕ ਮਹੱਲਾ ਦੂਜਾ ਆਪੇ ਜਾਣੈ ਕਰੇ ਆਪ ਆਪੇ ਆਣੈ ਰਾਸ ਤਿਸੈ ਅਗੇ ਨਾਨਕਾ ਖਲੇ ਕੀਚੈ ਅਰਦਾਸ ਮਹੱਲਾ ਪਹਿਲਾ ਜਿਨ ਕੀ ਆਤਿਨ ਦੇਖਿਆ ਆਪੇ ਜਾਣੈ ਸੋਇ ਕਿਸ ਨੂੰ ਕਹੀਐ ਨਾਨਕਾ ਜਾਂ ਘਰ ਵਰਤੈ ਸਭ ਕੋ ਏ ਪੌੜੀ ਸਭੇ ਥੋਕ ਵਸਾਰ ਇਕੋ ਮਿਟ ਕਰ ਮਨ ਤਨ ਹੋਏ ਨਿਹਾਲ ਪਾਪਾਂ ਦਹੈ ਹਰ ਆਉਣ ਜਾਣਾ ਚੁੱਕੈ ਜਨਮ ਨਾ ਜਾਹਿ ਮਰ ਸਚ ਨਾਮ ਅਧਾਰ ਸੋਗ ਨਾ ਮੋਏ ਜਰ ਨਾਨਕ ਨਾਮ ਨਿਧਾਨ ਮਨ ਮਹਿ ਸੰਜ ਧਾਰ ਸਲੋਕ ਮਹੱਲਾ 5 ਮਾਇਆ ਮਨਹੁ ਨਾ ਵਿਸਰੈ ਮੰਗੈ ਧੰਮਾ ਦੰਮ ਸੋ ਪ੍ਰਭ ਚੇਤਨਾ ਆਵੇ ਨਾਨਕ ਨਹੀਂ ਕਰੰਮ ਮਹੱਲਾ 5 ਮਾਇਆ ਸਾਥ ਨਾ ਚਲੈ ਕਿਆ ਲਪਟਾਵਹਿ ਅੰਦ ਗੁਰ ਕੇ ਚਰਨ ਧਿਆਏ ਤੂੰ ਤੂੰ ਤਹਿ ਮਾਇਆ ਬੰਦ ਪੌੜੀ ਭਾਣੈ ਹੁਕਮ ਮਨਾਇਉਨ ਭਾਣੈ ਸੁਖ ਪਾਇਆ ਭਾਣੈ ਸਤਗੁਰ ਮਿਲਿਉਨ ਭਾਣੈ ਸੱਚ ਧਿਆਇਆ ਭਾਣੈ ਜੇਵੜ ਹੋਰ ਦਾਤ ਨਹੀਂ ਸੱਚ ਆਖ ਸੁਣਾਇਆ ਜਿਨ ਕੋ ਪੂਰਬ ਲਿਖਿਆ ਤਿੰਨ ਸੱਚ ਕਮਾਇਆ ਨਾਨਕ ਤਿਸ ਸਰਨ ਆਗਤੀ ਜਿਨ ਜਗ ਤੇ ਉਪਾਇਆ ਸ਼ਲੋਕ ਮਹੱਲਾ ਤੀਜਾ ਜਿਨ ਕੋ ਅੰਦਰ ਗਿਆਨ ਨਹੀਂ ਭੈ ਕੀ ਨਾਹੀ ਬਿੰਦ ਨਾਨਕ ਮੋਇਆ ਕਾ ਕੀਆ ਮਾਰਨਾ ਜੇ ਆਪ ਮਾਰੇ ਗੋਵਿੰਦ ਮਹੱਲਾ ਤੀਜਾ ਮਨ ਕੀ ਪੱਤਰੀ ਵਾਚਣੀ ਸੁਖੀ ਹੂੰ ਸੁਖਸਾਰ ਸੋ ਬ੍ਰਹਮਣ ਭਲਾ ਆਖੀਐ ਜੇ ਬੂਝੈ ਬ੍ਰਹਮ ਬੀਚਾਰ ਹਰ ਸਲਾਹੇ ਹਰ ਪੜੈ ਗੁਰ ਕੈ ਸ਼ਬਦ ਵਿਚਾਰ ਆਇਆ ਉਹ ਪਰਵਾਣ ਹੈ ਜੇ ਕੁੱਲ ਕਾ ਕਰੇ ਉਧਾਰ ਅਗੈ ਜਾਤ ਨਾ ਪੁੱਛੀਐ ਕਰਨੀ ਸ਼ਬਦ ਹੈ ਸਾਰ ਹੋਰ ਕੂੜ ਪੜਨਾ ਕੂੜ ਕਮਾਉਣਾ ਵਿਖਿਆ ਨਾਲ ਪਿਆਰ ਅੰਦਰ ਸੁਖ ਨਾ ਹੋਵੇਈ ਮਨ ਮੁਖ ਜਨਮ ਖੁਵਾਰ ਨਾਨਕ ਨਾਮ ਰਤੇ ਸੇ ਉੱਭਰੇ ਗੁਰ ਕਾ ਹੇਤ ਅਪਾਰ ਪੌੜੀ ਆਪੇ ਕਰ ਕਰ ਵੇਖਦਾ ਆਪੇ ਸਭ ਸੱਚਾ ਜੋ ਹੁਕਮ ਨਾ ਬੂਝੈ ਖਸਮ ਕਾ ਸੋਈ ਨਰ ਕੱਚਾ ਜਿਤ ਭਾਵੈ ਤਿਤ ਲਾਏਂਦਾ ਗੁਰਮੁਖ ਹਰ ਸੱਚਾ ਸਭਨਾ ਕਾ ਸਾਹਿਬ ਏਕ ਹੈ ਗੁਰ ਸ਼ਬਦੀ ਰੱਚਾ ਗੁਰਮੁਖ ਸਦਾ ਸਲਾਹੀਐ ਸਭ ਤਿਸ ਦੇ ਜੱਚਾ ਜਿਉ ਨਾਨਕ ਆਪ ਨਚਾਏਂਦਾ ਤਿਵਹੀ ਕੋ ਨਚਾ ਸੁਧਾ ਮਾਰੂਵਾਰ ਮਹੱਲਾ ਪੰਜਵਾਂ ਢਖਣੇ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਚਉ ਸੱਜਣ ਮੈਂ ਡਿਆ ਦੇਈ ਸਿ ਸਿਉਤਾਰ ਨੈਣ ਮਹੀਂ ਜੇ ਤਰਸਦੇ ਕਦ ਪਸੀ ਦੀਦਾਰ ਮਹੱਲਾ ਪੰਜਵਾਂ ਨੀਹੋ ਮਹੀਂ ਜਾ ਤਉ ਨਾਲ ਬਿਆਹ ਨੀਹ ਕੁੜਾਵੇ ਦੇਖ ਕੱਪੜ ਭੋਗ ਡਰਾਵਣੇ ਜਿ ਚਰਪਰੀ ਨਾ ਦੇਖ ਮਹੱਲਾ ਪੰਜਵਾ ਉੱਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ ਕਾਜਨ ਹਾਰ ਤਮੋਲ ਰਸ ਬਿਨ ਪੱッセ ਹਵ ਰਸ ਛਾਰ ਪੌੜੀ ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ ਗੁਰਮਖ ਕੀ ਤੋ ਥਾਟ ਸਿਰਜ ਸੰਸਾਰਿਆ ਹਰ ਆਗਿਆ ਹੋਏ ਬੇਦ ਪਾਪ ਪੁੰਨ ਵਿਚਾਰਿਆ ब्रह्मा बिष्णू महेश त्रय गुण बिसथारिया नव खंड पृथ्वी साज हर रंग सवारिया वेकी जंत उपाई अंतर कल धारिया तेरा अंत न जाने कोई सच्च सृजन हारिया तू जान है सब वेद आप गुरमुख निसतारिया डखणे मोहल्ला 5 जे तू मित्र असहाडड़ा ਇਕ ਭੋਰੀ ਨਾ ਵੇ ਛੋੜ ਜੀਓ ਮਹੀਂਜਾ ਤਉ ਮੋਹਿਆ ਕਦ ਪੱਸੀ ਜਾਨੀ ਤੋਹਿ ਮਹੱਲਾ ਪੰਜਵਾਂ ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਰ ਜਾਹਿ ਕੰਤਾ ਤੂੰ ਸੌ ਸੇ ਜੜੀ ਮੈਂ ਦਾਹ ਬੋ ਦੁਖ ਅਲਾਹਿ ਮਹੱਲਾ ਪੰਜਵਾਂ ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉ ਮੈ ਰੂਗ ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਚੈ ਭੋਗ ਪੌੜੀ ਤੂੰ ਅਗਮ ਦਇਆਲ ਬੇਅੰਤ ਤੇਰੀ ਕੀਮਤ ਕਹੇ ਕੌਣ ਤੁਧ ਸਿਰਜਿਆ ਸਭ ਸੰਸਾਰ ਤੂੰ ਨਾ ਇੱਕ ਸਗਲ ਭਾਉਣ ਤੇਰੀ ਕੁਦਰਤ ਕੋਈ ਨਾ ਜਾਣੈ ਮੇਰੇ ਠਾਕੁਰ ਸਗਲ ਰੌਣ ਤੁਦੇ ਅੱਪੜ ਕੋਈ ਨਾ ਸਕੈ ਤੂੰ ਅਬਲਾਸੀ ਜਗ ਉਧਾਰਨ ਉਧ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ ਤੁਧ ਆਮਣ ਜਾਣਾ ਕੀਆ ਤੁਧ ਲੇਪ ਨਾ ਲੱਗੈ ਤ੍ਰਿਣ ਜਿਸ ਹੋਵਹਿ ਆਪ ਦਿਆਲ ਤਿਸ ਲਾਵਹਿ ਸਤਗੁਰ ਚਰਨ ਤੂੰ ਹੋਰਤ અપਾਏ ਨ ਲੱਭੇ ਅਵਨਾਸੀ ਸ੍ਰਿਸ਼ਟ ਕਰਨ ਡਖਣੇ ਮਹੱਲਾ ਪੰਜਵਾਂ